ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਹਰੀ ਦੀ ਕਿਰਪਾ ਤੇ ਇੱਕ ਸੰਤ ਦੀ ਭੇਟਾ ਹੋਈ। ਕੌਣ? ਗੁਰੂ ਅਰਜਨ ਦੇਵ ਜੀ ਕਹਿੰਦੇ ਨੇ। ਉਹ ਕਿਹਦੇ ਨਾਲ ਭੇਟਾ ਹੋਈ? ਉਹ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਲ ਭੇਟਾ ਹੋਈ। ਗੁਰੂ ਗ੍ਰੰਥ ਸਾਹਿਬ ਮੈਂ ਲਿਖਿਆ ਹੋਇਆ ਹੈ, ਹਰ ਜੀਉ ਨਾਮ ਪਰਿਓ ਰਾਮਦਾਸ। ਹਰ ਜੀਉ ਨਾਮ ਪਰਿਓ ਰਾਮਦਾਸ। ਗੁਰੂ ਅਰਜਨ ਦੇਵ ਜੀ ਕਹਿੰਦੇ ਬਈ ਹੁਣ ਹਰੀ ਦਾ ਨਾਮ ਰਾਮਦਾਸ ਪੈ ਗਿਆ। ਅਵਤਾਰ ਪਰਮੇਸ਼ਰ ਹੁੰਦੇ ਨੇ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਤਾਂ ਤੇ ਅੰਗਦ ਭਇਓ, ਤਤ ਸਿਉ ਤਤ ਮਿਲਾਇਓ। ਉਹਨਾਂ ਨੇ ਆ ਕੇ ਦੁਨੀਆ ਦੇ ਵਿੱਚ ਜੋਤੀ ਸਰੂਪ ਨੇ ਨਾਨਕ ਕਹਾਇਆ। ਨਾਨਕ ਗੁਰੂ ਕਹਾ ਕੇ ਦੁਨੀਆ ਦੀ ਪੂਰੀ ਰੱਖਿਆ ਕੀਤੀ ਤੇ ਉਹ ਸੰਤ ਦੀ ਸਾਨੂੰ ਵੀ ਭੇਟਾ ਹੋਈ, ਮਿਲਾਪ ਹੋਇਆ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਸਾਡੇ ਮਨ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਗਿਆ। ਪਰਮੇਸ਼ਰ ਤਾਂ ਸਾਰਿਆਂ ਦੇ ਮਨ ਦੇ ਵਿੱਚ ਬੈਠਾ ਹੈ। ਪਰਮੇਸ਼ਰ ਤਾਂ ਸਾਰਿਆਂ ਦੇ ਮਨ ਦੇ ਵਿੱਚ ਬੈਠਾ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤਿਹ ਭਜ ਮਨਾ, ਭਉ ਨਿਧਿ ਉਤਰਹਿ ਪਾਰ। ਉਹ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਪਰਮਾਤਮਾ ਨਹੀਂ ਹੈ? ਈਸ਼ਵਰਾ ਸਰਬ ਭੂਤਾਨਾਮ ਹਿਰਦੇ ਦੇਸ਼ੇ ਅਰਜੁਨ ਤਿਸ਼ਠਤੀ, ਬ੍ਰਾਹਮਣ ਸਰਬ ਭੂਤਾਨੀ ਯੰਤਰਾਰੂੜਾਨੀ ਮਾਇਆ। ਇਹ ਗੀਤਾ ਦੇ ਵਿੱਚ ਆਉਂਦਾ ਹੈ। ਭਗਵਾਨ ਕ੍ਰਿਸ਼ਨ ਚੰਦਰ ਕਹਿੰਦੇ, ਇਸ ਕਰਕੇ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਪਰਮੇਸ਼ਰ ਬੈਠਾ ਹੈ। ਈਸ਼ਵਰਾ ਸਰਵਭੂਤਾਨਾਮ।
ਸਾਰਿਆਂ ਦੇ ਹਿਰਦਿਆਂ 'ਚ ਪਰਮੇਸ਼ਰ ਬੈਠਾ। ਇਹ ਤੁਸੀਂ ਆਪ ਦੇਖ ਲਓ, ਤੁਸੀਂ ਐ ਦੱਸੋ, ਜਦ ਤੁਹਾਡਾ ਮਨ ਕਿਸੇ ਪਾਸੇ ਨੂੰ ਜਾਂਦਾ ਹੈ, ਉੱਥੇ ਕੋਈ ਮਨ ਨੂੰ ਦੇਖਣੇ ਵਾਲਾ ਔਰ ਜਾਣਨੇ ਵਾਲਾ ਵੀ ਬੈਠਾ ਹੈ। ਇਹ ਤੁਸੀਂ ਦੇਖ ਲਓ, ਜਦ ਤੁਹਾਡਾ ਮਨ ਕਿਸੇ ਪਾਸੇ ਨੂੰ ਜਾਂਦਾ ਹੈ, ਉੱਥੇ ਕੋਈ ਮਨ ਨੂੰ ਦੇਖਣੇ ਵਾਲਾ ਔਰ ਜਾਣਨੇ ਵਾਲਾ ਵੀ ਬੈਠਾ ਹੈ। ਮਨ ਤਾਂ ਇੱਕ ਬਿਰਤੀ ਦਾ ਨਾਮ ਹੈ। ਮਨ ਤਾਂ ਇੱਕ ਬਿਰਤੀ ਦਾ ਨਾਮ ਹੈ। ਸੰਕਲਪ ਵਿਕਲਪ ਹੀ ਮਨਾ। ਸੰਕਲਪ ਵਿਕਲਪ ਦਾ ਨਾਮ ਹੀ ਮਨ ਹੈ। ਉਹਨੂੰ ਦੇਖਣੇ ਵਾਲਾ ਤੇ ਜਾਣਨੇ ਵਾਲਾ, ਦਾਨਾ ਬੀਨਾ ਸਾਈਂ ਮੈਂਡਾ, ਨਾਨਕ ਸਾਰ ਨਾ ਜਾਣਾ ਤੇਰੀ। ਉੱਥੇ ਦੇਖਣੇ ਵਾਲਾ ਤੇ ਜਾਣਨੇ ਵਾਲਾ ਵੀ ਤਾਂ ਤੁਹਾਡੀ ਬਿਰਤੀ ਦੇ ਵਿੱਚ, ਤੁਹਾਡੇ ਹਿਰਦੇ ਦੇ ਵਿੱਚ, ਤੁਹਾਡੇ ਮਨ ਦੇ ਵਿੱਚ ਬਿਰਾਜਮਾਨ ਹੈ, ਬੈਠਾ ਹੈ। ਜਦੋਂ ਮਨ ਜਾਂਦਾ ਹੈ, ਉਹਨੂੰ ਦੇਖਣੇ ਵਾਲਾ ਕੋਈ ਹੈ ਕਿ ਨਹੀਂ? ਜਦ ਮਨ ਜਾਂਦਾ ਹੈ, ਉਹਨੂੰ ਦੇਖਣੇ ਵਾਲਾ ਕੋਈ ਹੈ ਕਿ ਨਹੀਂ? ਉਹ ਜਿਹੜਾ ਦੇਖਦਾ ਹੈ ਤੇ ਜਾਣਦਾ ਹੈ, ਉਹੀ ਪਰਮੇਸ਼ਰ ਹੈ। ਤੇ ਉਹ ਤੁਹਾਡੇ ਹਿਰਦੇ ਦੇ ਵਿੱਚ ਹੈ ਤੇ ਉਹ ਤੁਹਾਡਾ ਆਪਾ ਹੈ। ਉਹਨੂੰ ਆਤਮਾ ਕਹਿੰਦੇ ਨੇ। ਜਿਨੀ ਆਤਮ ਚੀਨਿਆ ਪਰਮਾਤਮ ਸੋਈ। ਗੁਰੂ ਸਾਹਿਬ ਕਹਿੰਦੇ, ਜਿਨੀ ਆਤਮ ਚੀਨਿਆ ਪਰਮਾਤਮ ਸੋਈ, ਏਕੋ ਅੰਮ੍ਰਿਤ ਬਿਰਖ ਹੈ ਫਲ ਅੰਮ੍ਰਿਤ ਹੋਈ। ਉਹ ਪਰਮੇਸ਼ਰ ਹੈ, ਉਹ ਤੁਹਾਡਾ ਆਪਣਾ ਆਪ ਹੈ। ਉਸੇ ਨੂੰ ਦ੍ਰਸ਼ਟਾ ਕਹਿੰਦੇ ਨੇ, ਉਸੇ ਨੂੰ ਸਾਖੀ ਕਹਿੰਦੇ ਨੇ। ਕਬੀਰ ਸਾਹਿਬ ਉਸੇ ਨੂੰ ਪਾਰਖ ਕਹਿੰਦੇ ਨੇ। ਕਬੀਰ ਬੀਜਕ ਗ੍ਰੰਥ ਮੇਂ ਬੜੇ ਜ਼ੋਰ ਨਾਲ ਉਹਨੇ ਲਿਖਿਆ। ਤੇ ਗੁਰੂ ਸਾਹਿਬ ਵੀ ਕਹਿੰਦੇ ਨੇ, ਕੀ ਕਹਿੰਦੇ ਨੇ? ਨਾਨਕ ਪਾਰਖ ਆਪ, ਨਾਨਕ ਪਾਰਖ ਆਪ, ਜਿਨ ਖੋਟਾ ਖਰਾ ਪਛਾਣਿਆ। ਪਾਰਖ ਤਾਂ ਉਹ ਆਪ ਹੈ, ਹੋਰ ਤੁਹਾਡੇ ਕੋਲ ਕੋਈ ਪਾਰਖ ਨਹੀਂ। ਤੁਹਾਡੀ ਬਿਰਤੀ ਜਾਂ ਹਿਰਦਾ, ਤੁਸੀਂ ਕਹਿੰਦੇ ਹੋ ਵੀ ਸਾਡੀ ਬਿਰਤੀ, ਉਹ ਤਾਂ ਜੜ ਹੈ।
ਬਿਰਤੀ ਤਾਂ ਜੜ ਹੈ, ਪਰ ਉਹਦੇ 'ਚ ਕੋਈ ਦਾਨਾ ਬੀਨਾ ਬੈਠਾ ਹੈ, ਜਿਹੜਾ ਦੇਖਦਾ ਵੀ ਹੈ ਤੇ ਜਾਣਦਾ ਵੀ ਹੈ। ਉਹ ਸਾਈਂ ਹੈ। ਭਾਈ ਵੀਰ ਸਿੰਘ ਨੇ ਲਿਖਿਆ ਉੱਥੇ ਬੜਾ ਸੋਹਣਾ, ਉਹ ਕਹਿੰਦਾ ਬਈ ਸਾਈਂ ਆਪ ਹੀ ਸਭ ਦੇ ਅੰਦਰ ਸਾਖਸ਼ੀ ਰੂਪੇ ਬਿਰਾਜਮਾਨ ਹੈ। ਉਹ ਪਰਮੇਸ਼ਰ ਸਾਰਿਆਂ ਦੇ ਅੰਦਰ ਸਾਖਸ਼ੀ ਹੋ ਕੇ ਬਿਰਾਜਮਾਨ ਹੈ। ਪਰਮੇਸ਼ਰ ਸਾਰਿਆਂ ਦੇ ਅੰਦਰ ਸਾਖਸ਼ੀ ਹੋ ਕੇ ਬਿਰਾਜਮਾਨ ਹੈ। ਜਿੰਨੀਆਂ ਤੁਹਾਡੀਆਂ ਦੁਨੀਆ ਦੀਆਂ ਬਿਰਤੀਆਂ ਨੇ, ਜਿੰਨੀਆਂ ਤੁਹਾਡੀਆਂ ਦੁਨੀਆ ਦੀਆਂ ਬਿਰਤੀਆਂ ਨੇ, ਖਿਆਲ ਨੇ, ਕਾਮਨਾ ਨੇ, ਵਾਸ਼ਨਾ ਨੇ, ਉਹਨਾਂ ਸਾਰਿਆਂ ਨੂੰ ਦੇਖਣੇ ਵਾਲਾ ਉਹ ਤੁਹਾਡਾ ਸਾਖਸ਼ੀ ਹੈ। ਕੋਈ ਬਿਰਤੀ ਤੁਹਾਡੀ ਇਹੋ ਜਿਹੀ ਨਹੀਂ, ਕੋਈ ਖਿਆਲ ਇਹੋ ਜਿਹਾ ਨਹੀਂ ਜਿਸ ਨੂੰ ਪਰਮੇਸ਼ਰ ਦੇਖਦਾ ਜਾਣਦਾ ਨਾ ਹੋਵੇ। ਕੋਈ ਬਿਰਤੀ ਤੁਹਾਡੀ ਇਹੋ ਜਿਹੀ ਨਹੀਂ, ਕੋਈ ਖਿਆਲ ਤੁਹਾਡਾ ਇਹੋ ਜਿਹਾ ਨਹੀਂ ਜਿਸ ਨੂੰ ਪਰਮੇਸ਼ਰ ਦੇਖਦਾ ਜਾਣਦਾ ਨਾ ਹੋਵੇ। ਉਹੀ ਪਰਮੇਸ਼ਰ ਹੈ ਤੁਹਾਡਾ ਆਪਾ, ਆਪਣਾ ਆਪ ਜੋ ਹਿਰਦੇ ਦੇ ਵਿੱਚ ਆਤਮਾ ਹੈ, ਉਹ ਸਭ ਨੂੰ ਦੇਖਣੇ ਜਾਣਨੇ ਵਾਲਾ, ਉਹ ਮੇਰੇ ਅੰਦਰ ਪ੍ਰਕਾਸ਼ ਹੋ ਗਿਆ। ਪੰਚਮ ਪਾਤਸ਼ਾਹ ਕਹਿੰਦੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਤੇ। ਬੋਲੋ ਸਤਿਨਾਮ।